ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਜਿਹੜੇ ਸਾਥੀ ਅੱਜ ਬਿਰਾਜਮਾਨ ਨੇ, ਉਹਨਾਂ 'ਚ ਪਰਲੇ ਪਾਸੇ ਤੋਂ ਪ੍ਰੇਮ ਸਿੰਘ ਭੰਗੂ ਸਾਹਿਬ, ਉਹਨਾਂ ਦੇ ਨਾਲ ਬੂਟਾ ਸਿੰਘ ਬੁਰਜਗਿੱਲ ਜੀ, ਰੁਲਦੂ ਸਿੰਘ ਮਾਨਸਾ ਜੀ ਉਹਨਾਂ ਦੇ ਨਾਲ, ਉਹਨਾਂ ਦੇ ਪਿੱਛੇ ਰਵਨੀਤ ਸਿੰਘ ਬਰਾੜ ਜੀ, ਬਲਬੀਰ ਸਿੰਘ ਰਾਜੇਵਾਲ ਸਾਹਿਬ, ਹਰਿੰਦਰ ਸਿੰਘ ਲੱਖੋਵਾਲ ਭਾਜੀ, ਮੈਂ ਰਮਿੰਦਰ ਸਿੰਘ ਪਟਿਆਲਾ ਔਰ ਅੰਗਰੇਜ਼ ਸਿੰਘ ਭੰਦੌੜ, ਜਿਹੜੇ ਅਸੀਂ ਅੱਜ ਇਹ ਸਾਥੀ ਐਮਰਜੈਂਸੀ ਦੇ ਵਿੱਚ ਸਾਰੀ ਸਿਚੁਏਸ਼ਨ 'ਚ ਜੋ ਘਟਨਾਕ੍ਰਮ ਤੇਜ਼ੀ ਨਾਲ ਵਾਪਰ ਰਿਹਾ, ਉਸ ਗੱਲ ਲਈ ਅਸੀਂ ਅੱਜ ਤੁਹਾਡੇ ਨਾਲ ਪ੍ਰੈਸ ਨਾਲ ਮੁਖਾਤਬ ਹੋਣ ਲਈ ਇਕੱਠੇ ਹੋਏ ਹਾਂ। ਮੈਂ ਬਲਬੀਰ ਸਿੰਘ ਰਾਜੇਵਾਲ ਸਾਹਿਬ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੀ ਗੱਲ ਹੈ ਜਿਹੜੀ ਸਾਂਝੀ ਕਰਨ।
ਤੁਹਾਨੂੰ ਪਤਾ ਹੈ, ਅਸੀਂ 5 ਤਾਰੀਖ ਨੂੰ ਚੰਡੀਗੜ੍ਹ ਕੂਚ ਦੀ ਕਾਲ ਦਿੱਤੀ ਹੋਈ ਹੈ। ਇੱਥੇ ਇੱਕ ਲਗਾਤਾਰ ਧਰਨਾ ਅਸੀਂ ਦੇਣਾ ਹੈ। ਉਹਦੇ ਵਿੱਚ ਇੱਕ ਵੱਡੀ ਮੰਗ ਸਾਡੀ ਸੀ, ਜਿਹੜਾ ਖਰੜਾ ਕੇਂਦਰ ਸਰਕਾਰ ਨੇ ਐਗਰੀਕਲਚਰ ਮਾਰਕੀਟਿੰਗ ਦੀ ਪਾਲਿਸੀ ਦੇ ਉੱਤੇ ਜਾਰੀ ਕੀਤਾ। ਅਸੀਂ ਇਹਦੇ ਬਾਰੇ ਕਈ ਪ੍ਰੋਗਰਾਮ ਕੀਤੇ। ਅਸੀਂ ਮੋਗਾ ਰੈਲੀ ਕੀਤੀ, ਟੋਹਾਣਾ ਰੈਲੀ ਕੀਤੀ 5 ਫਰਵਰੀ ਨੂੰ।
4 ਜਨਵਰੀ ਨੂੰ ਮੋਗਾ ਟੋਹਾਣਾ ਤੇ 9 ਜਨਵਰੀ ਨੂੰ ਮੋਗਾ।
9 ਜਨਵਰੀ ਨੂੰ ਮੋਗਾ। ਤੇ ਉਹਦੇ ਬਾਅਦ ਅਸੀਂ 5 ਜਨਵਰੀ ਨੂੰ ਸਾਰੇ ਦੇਸ਼ ਵਿਆਪੀ ਇਸ ਪਾਲਿਸੀ ਦੇ ਵਿਰੋਧ ਵਿੱਚ ਅਸੀਂ ਰੈਲੀਆਂ ਕੀਤੀਆਂ, ਮੁਜ਼ਾਹਰੇ ਕੀਤੇ ਤੇ ਸਾਡੀ ਡਿਮਾਂਡ ਸੀ ਇਹਨੂੰ ਵਾਪਸ ਲਿਆ ਜਾਏ। ਟੇਢੇ ਢੰਗ ਨਾਲ ਉਹੀ ਤਿੰਨ ਕਾਨੂੰਨ ਜਿਹੜੇ ਅਸੀਂ ਵਾਪਸ ਕਰਵਾਏ ਸੀ, ਉਹਨਾਂ ਨੂੰ ਲਾਗੂ ਕਰਨ ਦੀ ਸਰਕਾਰ ਦੀ ਨੀਅਤ ਹੈ। ਉਹੀ ਕੁਝ ਇਹਨਾਂ ਦੇ ਵਿੱਚ ਲਿਖਿਆ ਹੈ। ਤੇ ਅੱਜ ਇਸ ਗੱਲ ਦੀ ਅਸੀਂ ਕ੍ਰੈਡਿਟ ਲੈਂਦੇ ਹਾਂ, ਅਸੀਂ ਸਮਝਦੇ ਹਾਂ ਬਈ ਸਾਡੇ ਦਬਾਅ ਸਦਕਾ ਪੰਜਾਬ ਸਰਕਾਰ ਨੇ ਇਹ ਮਤਾ ਵਿਧਾਨ ਸਭਾ 'ਚ ਪਾਸ ਕਰਕੇ ਉਹਨੂੰ ਰੱਦ ਕਰ ਦਿੱਤਾ ਹੈ। ਔਰ ਅਸੀਂ ਇਹ ਹਾਲੇ ਇਹ ਲੜਾਈ ਮੁੱਕੀ ਨਹੀਂ। ਅਸੀਂ ਸਾਰੇ ਸਟੇਟਾਂ ਦੇ ਚੀਫ ਮਿਨਿਸਟਰ ਨੂੰ ਲਿਖਾਂਗੇ ਵੀ ਜਿਸ ਤਰ੍ਹਾਂ ਪੰਜਾਬ ਨੇ ਰੱਦ ਕੀਤਾ, ਸਾਰੀਆਂ ਸਟੇਟਾਂ ਇਸੇ ਤਰ੍ਹਾਂ ਉਸ ਖਰੜੇ ਨੂੰ ਰੱਦ ਕਰਨ। ਇੱਕ ਤਾਂ ਇਹ, ਦੂਜਾ 5 ਤਾਰੀਖ ਦੀਆਂ ਜਿਹੜੀਆਂ ਮੰਗਾਂ ਨੇ, ਉਹਦੇ ਲਈ ਸਾਡੀ ਤਿਆਰੀ ਪੂਰੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ, ਪੂਰੀ ਤਿਆਰੀ ਹੈ ਉਹਦੀ।
ਇੱਕ ਗੱਲ ਮੈਂ ਇਹਦੇ 'ਚ ਐਡ ਕਰਦਾ, ਜਿਹੜਾ ਇਹ ਖਰੜਾ, ਅਸੀਂ ਸਮਝਦੇ ਹਾਂ ਕਿ ਪੰਜਾਬ ਸਰਕਾਰ ਨੇ ਇਹ ਪਹਿਲ ਕਦਮੀ ਕੀਤੀ ਹੈ। ਕਿਸਾਨ ਸੰਘਰਸ਼ ਦੇ ਰੌਸ਼ਨੀ ਦੇ ਵਿੱਚ ਉਹਨਾਂ ਨੇ ਇਹ ਘੱਟੋ ਘੱਟ ਇੱਕ ਪਹਿਲ ਕਦਮੀ ਕੀਤੀ, ਪਰ ਇਸ ਗੱਲ ਨਾਲ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਸਾਡੀ ਲੜਾਈ ਖਤਮ ਨਹੀਂ ਹੋਣ ਜਾ ਰਹੀ। ਕੇਂਦਰ ਸਰਕਾਰ ਕੋਲੋਂ ਸਾਡੀ ਪੁਰਜ਼ੋਰ ਮੰਗ ਹੈ ਕਿ ਇਹ National Policy Framework for Agriculture Marketing, ਇਸ ਨੂੰ ਰੱਦ ਕੀਤਾ ਜਾਵੇ ਔਰ ਦੂਜੇ ਸਾਰੇ ਸੂਬਿਆਂ ਦੀਆਂ ਵਿਧਾਨ ਸਭਾ ਦੇ ਵਿੱਚ ਵੀ ਇਸੇ ਤਰ੍ਹਾਂ ਸੂਬਾਈ ਸਰਕਾਰਾਂ ਇਸ ਦੇ ਖਿਲਾਫ ਮਤਾ ਲਿਆਉਣ।
ਅਸੀਂ ਇਸ ਦੇਸ਼ ਦੀ ਓਪੋਜੀਸ਼ਨ ਪਾਰਟੀਆਂ ਜਿਹੜੀਆਂ ਵੱਖ-ਵੱਖ ਸੂਬਿਆਂ 'ਚ ਰਾਜ ਕਰ ਰਹੀਆਂ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਨੇ ਇੱਕ ਰੌਸ਼ਨੀ ਦਿਖਾਈ ਹੈ, ਪੰਜਾਬ ਦੀ ਕਿਸਾਨ ਲਹਿਰ ਨੇ ਸਾਰੇ ਦੇਸ਼ ਨੂੰ ਇੱਕ ਵਾਰ ਫਿਰ ਰੌਸ਼ਨੀ ਦਿਖਾਈ ਹੈ। ਅਸੀਂ ਆਸ ਕਰਦੇ ਹਾਂ ਕਿ ਵਿਰੋਧੀ ਸਿਆਸੀ ਪਾਰਟੀਆਂ ਦੀਆਂ ਸਰਕਾਰਾਂ ਵੀ ਇਸ ਦਿਸ਼ਾ 'ਚ ਅੱਗੇ ਕਦਮ ਪੁੱਟਣਗੀਆਂ। 5 ਮਾਰਚ ਤੋਂ ਜਿਹੜੇ ਪ੍ਰੋਟੈਸਟ ਨੇ ਸਾਰੇ ਦੇਸ਼ ਵਿਆਪੀ ਜਿਹੜੇ ਸੂਬਾਈ ਵਿਧਾਨ ਸਭਾਵਾਂ ਦੇ ਅੱਗੇ, ਉਸ ਮਾਮਲੇ 'ਚ ਸਾਰੇ ਦੇਸ਼ 'ਚ ਲਾਗੂ ਹੋਣਗੇ ਔਰ ਪੰਜਾਬ ਇੱਕ ਜਿਹਨੂੰ ਕਹਿੰਦੇ ਨੇ ਮੋਹਰੀ ਇੱਕ ਰਸਤਾ ਜਿਹੜਾ ਦਿਖਾ ਰਿਹਾ ਹੋਊਗਾ। ਲੱਖੋਵਾਲ।
5 ਮਾਰਚ ਨੂੰ ਇੱਕ ਸਾਡੀ ਵੱਡੀ ਤਿਆਰੀ ਆ, ਹਜ਼ਾਰਾਂ ਟਰੈਕਟਰ ਟਰਾਲੀਆਂ ਜਿਹੜੀਆਂ ਇੱਥੇ ਸਾਡੀਆਂ ਪਹੁੰਚ ਜਾਣਗੀਆਂ। ਇੱਕ ਮਸਲਾ ਜਿਹੜਾ ਪੰਜਾਬ ਸਰਕਾਰ ਨੇ ਅੱਜ ਵਿਧਾਨ ਸਭਾ 'ਚ ਸਾਡਾ ਉਹ ਸਾਡਾ ਹੱਲ ਕੀਤਾ। ਬਾਕੀ 2 ਸਾਲ ਪਹਿਲਾਂ 19 ਦਸੰਬਰ 2023 ਨੂੰ ਮੁੱਖ ਮੰਤਰੀ ਪੰਜਾਬ ਦੇ ਨਾਲ ਇੱਕ ਸਾਡਾ ਲਿਖਤੀ ਸਮਝੌਤਾ ਹੋਇਆ ਸੀ, ਜਿਹਦੇ 'ਚ 12 ਮੰਗਾਂ ਸੀ। ਉਹ ਅਜੇ ਤੱਕ ਇੱਕ ਵੀ ਮੰਗ ਇਹਨਾਂ ਨੇ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਲਾਗੂ ਨਹੀਂ ਕੀਤੀ। ਉਹ ਅਸੀਂ 12 ਮੰਗਾਂ ਵੀ ਤੁਹਾਨੂੰ ਦੱਸ ਦੇਵਾਂਗੇ ਤੇ ਉਹ ਅਸੀਂ ਦੁਬਾਰਾ ਸਰਕਾਰ ਨੂੰ ਭੇਜ ਵੀ ਦਿੱਤੀਆਂ ਵੀ ਫੌਰੀ ਤੌਰ ਤੇ ਲਾਗੂ ਕਰੋ, ਨਹੀਂ ਤਾਂ ਸਾਡੀ ਪੂਰੀ ਤਿਆਰੀ ਆ। ਅਸੀਂ 5 ਮਾਰਚ ਨੂੰ ਪੂਰੀ ਤਰ੍ਹਾਂ ਅਸੀਂ ਤਿਆਰੀ ਦੇ ਨਾਲ ਲੰਮੇ ਮੋਰਚੇ ਦੇ ਤਹਿਤ ਅਸੀਂ ਇੱਥੇ ਚੰਡੀਗੜ੍ਹ ਵਿੱਚ ਪ੍ਰਵੇਸ਼ ਕਰਾਂਗੇ। ਰੁਲਦੂ ਸਿੰਘ।
ਮੇਰਾ ਖਿਆਲ ਹੈ ਵੀ ਇੱਕ ਮਸਲਾ ਤਾਂ ਸਾਡਾ ਪੰਜਾਬ ਦੇ ਸੰਘਰਸ਼ ਨਾਲ, ਪੰਜਾਬ ਦੇ ਜਿਹੜੇ ਕਿਸਾਨ ਲੜਨ ਲੋਕ ਨੇ, ਉਹ ਸਰਕਾਰ ਨੇ ਇੱਕ ਤਰ੍ਹਾਂ ਦਾ ਮਸਲਾ ਸਾਡਾ ਹੱਲ ਹੋ ਗਿਆ। ਪਰ ਜਿਵੇਂ ਰਵਿੰਦਰ ਨੇ ਗੱਲ ਕਹੀ ਹੈ, ਅਸੀਂ ਦੂਜੀਆਂ ਸਟੇਟ ਸਰਕਾਰਾਂ ਨੂੰ ਕਹਿੰਦੇ ਹਾਂ, ਖਾਸ ਕਰਕੇ ਜਿਹੜੀਆਂ ਵਿਰੋਧੀ ਨੇ ਮਤਲਬ ਸਰਕਾਰਾਂ, ਉਹ ਜਿਵੇਂ ਪੰਜਾਬ ਸਰਕਾਰ ਨੇ ਕਦਮ ਚੁੱਕਿਆ, ਉਹਨਾਂ ਨੂੰ ਕਦਮ ਚੁੱਕਣਾ ਚਾਹੀਦਾ ਅਤੇ ਗਾਹਾਂ ਸੈਂਟਰ ਸਰਕਾਰ 'ਤੇ ਅਗਲੇ ਸੰਘਰਸ਼ ਅਸੀਂ ਦਬਾਅ ਪਾਵਾਂਗੇ ਵੀ ਇਹਨੂੰ ਜਮਾਂ ਖਾਰਜ ਕੀਤਾ ਜਾਵੇ। ਸਾਡੀ 5 ਤਰੀਕ ਦੀ ਪੱਕੀ ਤਿਆਰੀ ਹੈ। ਸਾਡੇ ਵਰਕਰ, ਸਾਡੇ ਆਗੂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਂਦੇ ਨੇ, ਵੱਡੀ ਪੱਧਰ 'ਤੇ ਤਿਆਰੀ ਕਰਕੇ ਆਵਾਂਗੇ, ਪੂਰਾ ਪ੍ਰਬੰਧ ਲੈ ਕੇ ਆਵਾਂਗੇ। ਜਿਹੜੀਆਂ ਰਹਿੰਦੀਆਂ ਮੰਗਾਂ ਪੰਜਾਬ ਸਰਕਾਰ ਨਾਲ ਉਹ ਮੰਨ ਜਾਂਦੀ ਹੈ, ਫਿਰ 5 ਤਰੀਕ ਤੋਂ ਬਾਅਦ ਸੋਚ ਸਕਦੇ ਹਾਂ ਵੀ ਗਾਹਾਂ ਕੀ ਕਰਨਾ, ਪਰ ਕੇਰਾਂ ਲੰਮਾ ਧਰਨਾ ਚੱਲੂਗਾ ਸਾਡਾ।
ਦੇਖੋ, ਜਿਹੜਾ ਕੌਮੀ ਖੇਤੀ ਨੀਤੀ ਦਾ ਖਰੜਾ ਹੈ, ਪੰਜਾਬ ਸਰਕਾਰ ਨੇ ਜਿਹੜਾ ਰੱਦ ਕੀਤਾ, ਉਹਨੂੰ ਅਸੀਂ ਜਥੇਬੰਦ ਜਿਹੜਾ ਸੰਯੁਕਤ ਮੋਰਚੇ ਦੀ ਪ੍ਰਾਪਤੀ ਗਿਣਦੇ ਹਾਂ। ਦੂਸਰੀ ਗੱਲ ਇਹ ਹੈ ਕਿ ਜੇ ਬਹੁ ਗਿਣਤੀ ਸਟੇਟਾਂ ਦੇ ਵਿੱਚੋਂ ਇਹ ਮਤਾ ਰੱਦ ਨਹੀਂ ਹੁੰਦਾ, ਪਾਸ ਕਰਾ ਕੇ ਐਕਟ ਬਣ ਜਾਂਦਾ, ਅਸੀਂ ਇਹਦੇ 'ਤੇ ਪੂਰੇ ਜ਼ੋਰ ਸ਼ੋਰ ਨਾਲ ਫਿਰ ਸਟੇਟਾਂ ਤੋਂ ਬਾਅਦ ਫਿਰ ਕੇਂਦਰ ਸਰਕਾਰ ਦੇ ਵਿਰੁੱਧ ਉਹ ਐਕਟ ਰੱਦ ਕਰਾਉਣ ਦੇ ਲਈ ਜਿਹੜਾ ਬਣਾਉਣਗੇ ਇਹਦੇ ਖਿਲਾਫ ਇਹ ਲੰਬੀ ਲੜਾਈ ਲਈ ਅਸੀਂ ਤਿਆਰੀ ਕਰ ਰਹੇ ਹਾਂ। ਜਿਵੇਂ ਪਹਿਲਾਂ ਮਤਲਬ ਦਿੱਲੀ ਜਾਣ ਤੋਂ ਪਹਿਲਾਂ ਤਿਆਰੀ ਕੀਤੀ ਸੀ, ਹੁਣ ਉਸ ਕਿਸਮ ਦੀ ਤਿਆਰੀ ਹੈ ਜਿਹੜੀ ਅਸੀਂ ਵਿੱਢ ਰਹੇ ਹਾਂ। ਸਾਨੂੰ ਪਤਾ ਹੈ ਕਿ ਕਾਫੀ ਸਟੇਟਾਂ ਦੇ ਵਿੱਚੋਂ ਜਿਹਨੂੰ ਡਬਲ ਇੰਜਣ ਸਰਕਾਰਾਂ ਕਹਿੰਦੇ ਨੇ, ਉਹ ਇਹ ਮਤੇ ਨੂੰ ਨਹੀਂ ਰੱਦ ਕਰਨਗੀਆਂ। ਉਹ ਰੱਦ ਕਰਾਉਣ ਲਈ ਸੈਂਟਰ 'ਤੇ ਸਾਨੂੰ ਦਬਾਅ ਪਾਉਣਾ ਪੈਣਾ।
ਭੰਗੂ ਸਾਹਿਬ।
ਭੰਗੂ ਸਾਹਿਬ।
ਚਲੋ ਕੋਈ ਨਹੀਂ ਸਾਥੀਓ, ਵੈਸੇ ਬਹੁਤ ਜ਼ਿਆਦਾ ਗੱਲ ਤਾਂ ਆ ਚੁੱਕੀ ਹੈ, ਮੈਂ ਇਸ ਦੇ ਵਿੱਚ ਦੋ ਗੱਲਾਂ ਐਡ ਕਰਨੀਆਂ।
ਵੀ ਪੰਜਾਬ ਸਰਕਾਰ ਇਸ ਦਾ ਬਹੁਤਾ ਕ੍ਰੈਡਿਟ ਨਾ ਲਵੇ, ਵੀ ਇਹ ਨਹੀਂ ਵੀ ਪੰਜਾਬ ਸਰਕਾਰ ਨੂੰ ਅਸੀਂ ਬੇਲ ਆਊਟ ਕਰ ਦੇਣਾ ਉਸ ਮੰਡੀ ਜਿਹੜਾ ਖਰੜਾ ਰੱਦ ਕਰ ਦਿੱਤਾ। ਇਹ ਬੜਾ ਵੱਡਾ ਪ੍ਰੈਸ਼ਰ ਸੀ ਐਸਕੇਐਮ ਦਾ, ਬੜੀ ਦੇਰ ਤੋਂ ਚੱਲ ਰਿਹਾ ਜਿਵੇਂ ਸਾਥੀਆਂ ਨੇ ਦੱਸਿਆ। ਨੰਬਰ 2, ਕਰਜ਼ੇ ਦਾ ਸਵਾਲ ਉਹ ਬਹੁਤ ਵੱਡਾ ਹੈ। ਪੰਜਾਬ ਦਾ ਕਿਸਾਨ ਸਭ ਤੋਂ ਵੱਧ ਕਰਜ਼ਈ ਹੈ ਔਰ ਪੰਜਾਬ ਸਰਕਾਰ ਇਸ ਬਾਰੇ ਕੁਝ ਨਹੀਂ ਕਰ ਰਹੀ। ਨੰਬਰ 3, ਪਾਣੀਆਂ ਦਾ ਮੁੱਦਾ ਬੜਾ ਅਹਿਮ ਹੈ। ਪਾਣੀ ਨਾ ਖੇਤਾਂ ਲਈ ਹੈ ਨਾ ਪੀਣ ਲਈ ਹੈ। ਬੜੀ ਦੇਰ ਦੀ ਅਸੀਂ ਇਸ ਮਸਲੇ ਨੂੰ ਉਠਾ ਰਹੇ ਹਾਂ, ਪਰ ਸਰਕਾਰ ਤਾਂ ਆਪਣੇ ਕੰਨ ਬੋਲੇ ਕਰਕੇ ਬੈਠੀ ਹੈ। ਸੋ ਇਹ ਮੁੱਦੇ ਬੜੇ ਪੈਂਡਿੰਗ ਨੇ, ਸਰਕਾਰ ਨਾਲ ਪਏ ਹੈ। ਇਹ ਪੰਜਾਬ ਸਰਕਾਰ ਨੂੰ ਸੂਨਰ ਔਰ ਲੇਟਰ ਇਸ ਤਰ੍ਹਾਂ ਬੈਂਕਾਂ ਦਾ ਕਰਜ਼ਾ, ਵਨ ਟਾਈਮ ਸੈਟਲਮੈਂਟ ਸਕੀਮ ਹੈ। ਤੁਸੀਂ ਕਾਰਪੋਰੇਟਸ ਦਾ ਕਰਦੇ ਹੋ, ਪਰ ਕਿਸਾਨਾਂ ਲਈ ਕੋਈ ਵਨ ਟਾਈਮ ਸੈਟਲਮੈਂਟ ਸਕੀਮ ਨਹੀਂ ਹੈ। ਇਸ ਕਿਸਮ ਦੇ ਜਿਹੜੇ ਬੜੇ ਗੰਭੀਰ ਜਿਹੜੇ ਕਿਸਾਨੀ ਨਾਲ ਸੰਬੰਧਿਤ ਮੁੱਦੇ ਪਏ ਆ ਪੰਜਾਬ ਸਰਕਾਰ ਦੇ, ਉਹ ਅਸੀਂ ਉਠਾ ਰਹੇ ਹਾਂ। 5 ਮਾਰਚ ਨੂੰ ਤਾਂ ਹੀ ਵੱਡਾ ਜਿਹੜਾ ਪ੍ਰੋਗਰਾਮ ਹੈ ਸਾਰੇ ਦੇਸ਼ ਦੀ ਰਾਜਧਾਨੀ 'ਚ, ਪੰਜਾਬ 'ਚ ਵੀ ਹੋ ਰਿਹਾ। ਇਹਨਾਂ ਮੁੱਦਿਆਂ 'ਤੇ ਪੰਜਾਬ ਸਰਕਾਰ ਦੇ ਖਿਲਾਫ ਔਰ ਕੇਂਦਰ ਦੇ ਖਿਲਾਫ ਲੜਾਈ ਜਿਹੜੀ ਜਾਰੀ ਰਹੇਗੀ।
ਹਾਂਜੀ,
ਦੋ ਗੱਲਾਂ ਹੋਰ। 5 ਮਾਰਚ ਨੂੰ ਜਿਹੜਾ ਅਸੀਂ ਆ ਰਹੇ ਹਾਂ, 12 ਨਹੀਂ ਸਾਡੀਆਂ ਲਗਭਗ 18 ਦੇ ਕਰੀਬ ਜਿਹੜੀਆਂ 19 ਦਸੰਬਰ 2023 ਦੀ ਮੀਟਿੰਗ 'ਚ ਜਿਹੜੀਆਂ ਮੰਗਾਂ ਐਗਰੀਡ ਸੀ, ਉਹ ਆਲਰੇਡੀ ਮੈਮੋਰੈਂਡਮ ਦਾ ਫਿਰ ਹਿੱਸਾ ਬਣਾਈਆਂ। ਇੱਕ ਤਾਂ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰ ਰਹੇ ਹਾਂ ਕਿ 6 ਫਸਲਾਂ ਬਾਸਮਤੀ, ਮੱਕੀ, ਮੂੰਗੀ, ਆਲੂ, ਮਟਰ ਤੇ ਗੋਭੀ, ਇਹਦਾ MSP ਤੇ ਖਰੀਦ ਦੀ ਗਰੰਟੀ ਕਰੇ ਪੰਜਾਬ ਸਰਕਾਰ। ਪੰਜਾਬ ਨੂੰ ਇਸ ਸਮੇਂ ਫਸਲੀ ਵਿਭਿੰਨਤਾ ਦੀ ਬਹੁਤ ਜ਼ਿਆਦਾ ਲੋੜ ਹੈ। ਔਰ ਇਸ ਮਾਮਲੇ 'ਚ ਨਾਲੋਂ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਸਪਸ਼ਟ ਕਰੇ ਕਿ ਕਣਕ ਦੇ ਚੁਕਾਈ ਤੇ ਉਹਦੀ ਖਰੀਦ ਦਾ ਬੰਦੋਬਸਤ ਕਿਸ ਤਰ੍ਹਾਂ ਦਾ ਯਕੀਨੀ ਬਣੂਗਾ ਜਾਂ ਨਹੀਂ ਬਣੂਗਾ। ਝੋਨੇ ਵੇਲੇ ਸਾਨੂੰ ਬਹੁਤ ਮਾਰ ਪਈ ਹੈ, ਕਾਟ ਲੱਗੀ ਹੈ ਔਰ ਉਸ ਕਾਟ ਦੀ ਭਰਪਾਈ ਦਾ ਸਵਾਲ ਵੀ ਸਾਹਮਣੇ ਹੈ। ਨਾਲੋਂ ਨਾਲ ਅਗਲੀ ਵਾਰੀ ਝੋਨੇ ਦੀ ਕਿਹੜੀਆਂ ਕਿਸਮਾਂ ਅਸੀਂ ਬੀਜੀਏ, ਇਹ ਵੀ ਪਹਿਲਾਂ ਹੀ ਨੋਟੀਫਾਈ ਕਰੇ ਤਾਂ ਜੋ ਮਗਰੋਂ ਸਾਡੀ ਮੰਡੀਆਂ 'ਚ ਖੱਜਲ ਖੁਆਰੀ ਹੈ ਜਿਹੜੀ ਉਹ ਨਾ ਹੋਵੇ। ਇਸ ਦੇ ਇਲਾਵਾ ਕਰਜ਼ੇ ਦਾ ਸਵਾਲ ਹੈ। ਕਰਜ਼ਾ ਨਿਬੇੜੂ ਕਾਨੂੰਨ, ਕਰਜ਼ਾ ਜਿਹੜੇ ਕਿਸਾਨ ਮਜ਼ਦੂਰ ਦੇਣੋਂ ਅਸਮਰੱਥ ਹੋ ਗਏ, ਉਸ ਮਾਮਲੇ 'ਚ ਕਰਜ਼ਾ ਨਿਬੇੜੂ ਕਾਨੂੰਨ ਕੇਂਦਰ ਸਰਕਾਰ ਤੋਂ ਵੀ ਮੰਗਦੇ ਹਾਂ ਅਸੀਂ ਤੇ ਪੰਜਾਬ ਸਰਕਾਰ ਤੋਂ ਵੀ ਮੰਗਦੇ ਹਾਂ। ਇਸ ਮਾਮਲੇ 'ਚ ਪੰਜਾਬ ਸਰਕਾਰ ਨੇ ਕੋਆਪਰੇਟਿਵ ਅਦਾਰਿਆਂ 'ਚ, ਚਾਹੇ ਉਹ ਲੈਂਡ ਮਾਰਗੇਜ ਬੈਂਕ ਹੈ ਚਾਹੇ ਕਾਰਪੋਰੇਟ ਬੈਂਕ ਹੈ, ਇਹਨਾਂ 'ਚ one time settlement scheme commercial ਬੈਂਕਾਂ ਦੀ ਤਰ੍ਹਾਂ ਨਬਾਰਡ ਨਾਲ ਸਲਾਹ ਕਰਕੇ ਦੇਣ ਦੀ ਸਿਧਾਂਤਕ ਪ੍ਰਵਾਨਗੀ 19 ਦਸੰਬਰ 2023 ਦੀ ਮੀਟਿੰਗ ਨੂੰ ਕੀਤੀ ਸੀ, ਪਰ ਅੱਜ ਲਗਭਗ ਸਵਾ ਸਾਲ ਹੋ ਗਿਆ, ਇਸ ਮਾਮਲੇ 'ਚ ਇੱਕ ਕਦਮ ਅੱਗੇ ਨਹੀਂ ਪੁੱਟਿਆ ਗਿਆ। ਸਹਿਕਾਰੀ ਸਭਾਵਾਂ 'ਚ ਨਵੇਂ ਖਾਤੇ ਖੋਲ੍ਹਣ ਦਾ ਮਾਮਲਾ ਮੰਨਿਆ ਸੀ ਪੰਜਾਬ ਸਰਕਾਰ ਨੇ, 1 ਜਨਵਰੀ 2024 ਤੋਂ ਖੋਲ੍ਹਣੇ ਸੀ, ਬਿਲਕੁਲ ਚੁੱਪ ਕਰਕੇ ਬੈਠੇ ਨੇ। ਇਸੇ ਤਰ੍ਹਾਂ ਅਵਾਰਾ ਡੰਗਰਾਂ ਤੋਂ ਜਾਂ ਸਾਡੇ ਜੰਗਲੀ ਸੂਰਾਂ ਤੋਂ ਜੋ ਸਾਡੀ ਫਸਲ ਬਰਬਾਦ ਹੁੰਦੀ ਹੈ, ਉਸ ਮਾਮਲੇ 'ਚ ਹਥਿਆਰਾਂ ਦਾ ਲਾਇਸੈਂਸ ਦੇ ਨਾਲ ਨਾਲ ਇਸੇ ਤਰ੍ਹਾਂ ਪਾਣੀ ਦੇ ਸਵਾਲ ਨੇ। ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ, ਔਰ ਇਸ ਦੇ ਨਾਲ ਪੰਜਾਬ ਦੀ ਜ਼ਮੀਨ ਹੇਠ ਜਿਹੜਾ ਸਾਡਾ ਪਾਣੀ ਹੈ, ਜਿਸ ਹਿਸਾਬ ਨਾਲ ਪਾਣੀ 'ਚ ਭਾਰੇ ਤੱਤ ਨੇ, ਇਸ ਮਾਮਲੇ 'ਚ ਕੀ ਯੋਜਨਾ ਹੈ ਸਰਕਾਰ ਦੀ, ਪੂਰੀ ਦੀ ਪੂਰੀ ਕਾਰਜ ਯੋਜਨਾ, ਇਹ ਸਾਡੀ ਮੰਗ ਦਾ ਹਿੱਸਾ ਆ, ਤਾਂ ਜੋ ਪੰਜਾਬ ਦੇ ਵਿੱਚ ਜਿਹੜਾ ਸਾਰੇ ਲੋਕਾਂ ਦਾ ਇਹ ਸੰਕਟ ਬਣਨ ਵਾਲਾ ਆ ਕਿ ਸਾਨੂੰ ਮਾੜਾ ਪਾਣੀ ਮਿਲਣਾ, ਸਾਡੇ ਖੇਤਾਂ ਨੂੰ ਵੀ ਨਹੀਂ ਲਾਉਣ ਨੂੰ ਮਿਲਣਾ ਚੰਗਾ ਪਾਣੀ, ਔਰ ਪੀਣ ਵਾਲਾ ਪਾਣੀ ਵੀ ਨਹੀਂ ਸਾਫ਼ ਮਿਲਣਾ। ਇਹ ਸਾਰੇ ਮਾਮਲੇ ਅਸੀਂ 5 ਮਾਰਚ ਨੂੰ ਉਠਾ ਰਹੇ ਹਾਂ, ਔਰ ਇਹਨਾਂ ਮਾਮਲਿਆਂ ਤੇ ਪੰਜਾਬ ਸਰਕਾਰ ਦਾ ਰੁਖ ਕੀ ਹੋਊਗਾ, ਇਹ ਗੱਲ 5 ਮਾਰਚ ਦੇ ਸਾਰੇ ਪ੍ਰਦਰਸ਼ਨ ਨੂੰ ਤੈਅ ਕਰੇਗੀ।
ਝੋਨੇ ਦੀ ਲਿਫਟਿੰਗ ਵਾਲਾ ਵੀ ਦੱਸ ਦਿਓ, ਝੋਨੇ ਦੀ ਲਿਫਟਿੰਗ ਵਾਲਾ।
ਅਵਾਰਾ ਡੰਗਰਾਂ ਲਈ 31 ਮਾਰਚ 2024 ਸਾਨੂੰ ਲਿਖ ਕੇ ਦਿੱਤਾ ਸੀਗਾ ਭਗਵੰਤ ਮਾਨ ਜੀ ਨੇ ਵੀ 1000 ਏਕੜ ਜਿਹੜਾ ਪਟਿਆਲੇ ਦੇ ਕੋਲ ਜ਼ਮੀਨ ਆ ਉਹ ਅਸੀਂ ਰਾਖਵੀਂ ਰੱਖ ਲਈ ਆ, ਉਹਦੇ 'ਚ ਡੰਗਰ ਸਾਰੇ ਛੱਡ ਦਿੱਤੇ ਜਾਣਗੇ। ਉਹ 31 ਮਾਰਚ 24 ਕਦੋਂ ਦੀ ਲੰਘ ਗਈ ਆ, ਉਹ ਵੀ ਸਾਡਾ ਫੈਸਲਾ ਨਹੀਂ ਪੂਰਾ ਹੋਇਆ। ਦੂਸਰਾ, ਸਾਡੀ ਗੰਨੇ ਦੀਆਂ ਮਿੱਲਾਂ ਚੱਲ ਰਹੀਆਂ ਨੇ, ਉਹਦੇ 'ਚ ਜਿਹੜਾ ਹਿੱਸਾ ਪੰਜਾਬ ਸਰਕਾਰ ਨੇ ਪ੍ਰਾਈਵੇਟ ਮਿੱਲਾਂ ਨੂੰ ਪਾਉਣਾ ਹੁੰਦਾ ਉਹ ਅਜੇ ਤੱਕ ਨਹੀਂ ਦਿੱਤਾ। ਉਹ ਸਾਡੀਆਂ ਪੇਮੈਂਟਾਂ ਵੀ ਸਰਕਾਰ ਵੱਲ ਖੜ੍ਹੀਆਂ ਨੇ, ਉਹ ਵੀ ਅਸੀਂ ਕਹਿੰਦੇ ਵੀ ਫੌਰੀ ਤੌਰ 'ਤੇ ਉਹ ਪੇਮੈਂਟਾਂ ਪਾਈਆਂ ਜਾਣ। ਤੀਜਾ, ਇੱਕ ਲਿਫਟ ਪੰਪਾਂ ਵਾਲੀ ਗੱਲ ਸੀ। 2023 ਤੋਂ ਬਾਅਦ ਉੱਥੇ ਜਿਹੜੇ ਬਿੱਲ ਲੱਗਦੇ ਆ ਡਿਫਾਲਟਰ ਹੋ ਗਏ, ਉੱਥੇ ਕਨੈਕਸ਼ਨ ਕੱਟੇ ਜਾ ਰਹੇ ਆ, ਲਿਫਟ ਪੰਪ ਜਿਹੜੇ ਨਹਿਰਾਂ 'ਤੇ ਲੱਗੇ ਆ, ਉਹ ਵੀ ਸਾਡੀ ਮੰਗ ਸਹਿਮਤ ਹੋ ਗਈ ਸੀ ਸਰਕਾਰ, ਉਹ ਵੀ ਅਜੇ ਜਿਉਂ ਦਾ ਤਿਉਂ ਆ। ਇਹ ਮੰਗਾਂ 'ਤੇ ਅਸੀਂ ਕਹਿੰਦੇ ਹਾਂ ਫੌਰੀ ਤੌਰ 'ਤੇ ਵਿਚਾਰ ਸਰਕਾਰ ਕਰੇ ਤੇ ਇਹਨਾਂ ਨੂੰ ਮੰਗੇ।
ਇੱਕ ਬਹੁਤ ਵੱਡੀ ਸਮੱਸਿਆ ਆਉਣ ਵਾਲੇ ਸਮੇਂ ਵਿੱਚ ਸਾਡੇ ਸਿਰ ਆਉਣ ਵਾਲੀ ਹੈ, ਸਾਰੇ ਪੰਜਾਬ ਦੇ ਸਿਰ, ਉਹਦੀ ਬੜੀ ਅੱਜ ਕੱਲ੍ਹ ਮੀਡੀਆ ਚਰਚਾ ਹੈ। ਪਿਛਲੀ ਵਾਰੀ ਅਸੀਂ ਜਦੋਂ ਚੀਫ ਮਿਨਿਸਟਰ ਨਾਲ ਮੀਟਿੰਗ ਹੋਈ ਸੀ ਇੱਥੇ 19 ਅਕਤੂਬਰ ਨੂੰ ਝੋਨੇ ਦੀ ਖਰੀਦ ਵੇਲੇ, ਉਸ ਵੇਲੇ ਅਸੀਂ ਕਿਹਾ ਸੀ ਵੀ ਤੁਹਾਡੇ ਅਫਸਰ ਕੁਝ ਕਰ ਨਹੀਂ ਰਹੇ, ਤੁਸੀਂ ਕੁਝ ਕੀਤਾ ਨਹੀਂ, ਉਹਦਾ ਨਤੀਜਾ ਇਹ ਹੈ ਵੀ ਸਪੇਸ ਹੈ ਨਹੀਂ, ਪੰਜਾਬ 'ਚੋਂ ਮੂਵਮੈਂਟ ਹੋ ਨਹੀਂ ਰਹੀ ਫੂਡ ਗ੍ਰੇਨਸ ਦੀ, ਅਤੇ ਤੁਸੀਂ ਚੌਲ ਕਿੱਥੇ ਲਵਾਓਗੇ, ਸਾਡੀ ਲੁੱਟ ਹੋਏਗੀ। ਔਰ ਉਦੋਂ ਝੂਠ ਸੱਚ ਬੋਲ ਕੇ ਮੀਟਿੰਗ ਉਹਨਾਂ ਨੇ ਸਮਾਪਤ ਕਰ ਦਿੱਤੀ, ਪਰ ਹੋਇਆ ਉਹੀ ਵੀ ਸਾਡੀ ਮੰਡੀਆਂ ਦੇ ਵਿੱਚ ਲੁੱਟ ਹੋਈ, ਝੋਨੇ ਦੀ ਖਰੀਦ ਵੇਲੇ ਘੱਟ ਲੱਗੇ। ਇਸ ਵੇਲੇ ਸਥਿਤੀ ਫੇਰ ਏਡੀ ਗੰਭੀਰ ਹੈ, ਜਿਹੜਾ ਝੋਨਾ ਰਾਈਸ ਮਿਲਰਸ ਕੋਲ ਪਿਆ, ਰੋਜ਼ ਅਸੀਂ ਖਬਰਾਂ ਪੜ੍ਹਦੇ ਹਾਂ, ਹੁਣ ਤੱਕ 30% ਜਿਹੜਾ ਮਾਲ ਆ ਉਹ ਪੀੜਿਆ ਜਾ ਚੁੱਕਾ ਹੈ। ਉਹਨਾਂ ਦੇ ਉਹ ਚੀਕਾਂ ਮਾਰਦੇ ਨੇ, ਉਹਨਾਂ ਦੀ ਲੇਬਰ ਭੱਜਣ ਵਾਲੀ ਹੈ। ਜੇ ਦੂਜੇ ਸਾਲ ਲਗਾਤਾਰ, ਜਿਵੇਂ ਪਹਿਲੇ ਸਾਲ 3000 ਕਰੋੜ ਦਾ ਘਾਟਾ ਮਿਲਿੰਗ ਇੰਡਸਟਰੀ ਨੂੰ ਪਿਆ, ਜੇ ਦੂਜੇ ਸਾਲ ਫਿਰ ਘਾਟਾ ਪੈ ਗਿਆ, ਅਗਲੀ ਫਸਲ ਕਿਸੇ ਨੇ ਨਹੀਂ ਸੰਭਾਲਣੀ। ਔਰ ਇਹ ਵੀ ਨਹੀਂ ਸਪੇਸ ਕਿਸੇ ਤਰ੍ਹਾਂ ਦੀ ਵੀ ਹੈ ਨਹੀਂ, ਕਣਕ ਦੀ ਫਸਲ ਆ ਗਈ, 130-35 ਲੱਖ ਟਨ ਕਣਕ ਹੁੰਦੀ ਹੈ। ਸਾਨੂੰ ਨਹੀਂ ਸਮਝ ਆਉਂਦੀ ਸਰਕਾਰ ਨੇ ਹੁਣ ਤੇ ਉਹ ਮੂਵਮੈਂਟ ਕਿਉਂ ਨਹੀਂ ਕਰਾਈ ਔਰ ਉੱਥੇ ਉਹ ਕਿੱਥੇ ਕਣਕ ਲਾਉਣਗੇ। ਇਸੇ ਤਰ੍ਹਾਂ ਜੇ ਹੁਣੇ ਤੋਂ ਉਪਰਾਲੇ ਕਰਕੇ ਸਪੇਸ ਰਾਈਸ ਦੀ ਨਾ ਬਣਾਈ ਤਾਂ ਅਗਲੀ ਫਸਲ ਫਿਰ ਖਤਰੇ 'ਚ ਪੈ ਜਾਏਗੀ। ਇੱਕ ਤੋਂ ਬਾਅਦ ਦੂਜੀ ਸਾਈਕਲ ਹੈ, ਹਰ 6 ਮਹੀਨੇ ਬਾਅਦ ਫਸਲ ਆਉਂਦੀ ਹੈ। ਸਾਡੀ ਸਰਕਾਰ ਬੁਰੀ ਤਰ੍ਹਾਂ ਨਾਕਾਮ ਹੋਈ ਹੈ, ਇਹਨਾਂ ਨੇ ਕੇਂਦਰ ਨਾਲ ਰਾਬਤਾ ਕਾਇਮ ਨਹੀਂ ਰੱਖਿਆ। ਮੂਵਮੈਂਟ ਇਥੋਂ ਫੂਡ ਗ੍ਰੇਨਸ ਦੀ ਹੁੰਦੀ ਨਹੀਂ, ਸਭ ਤੋਂ ਸਰਪਲਸ ਫੂਡ ਗ੍ਰੇਨਸ ਦੀ ਸਟੇਟ ਪੰਜਾਬ ਹੈ ਤੇ ਇਹਦੀ ਸਜ਼ਾ ਮੁੜ ਕੇ ਕਿਸਾਨਾਂ ਨੂੰ ਮਿਲ ਜਾਂਦੀ ਹੈ। ਅਸੀਂ ਸਮਝਦੇ ਹਾਂ ਵੀ ਸਰਕਾਰ ਨੂੰ ਜੇ ਖੇਤੀ ਨੂੰ ਬਚਾਉਣਾ ਹੈ, ਜਿਸ ਤਰ੍ਹਾਂ ਜ਼ਿਕਰ ਕੀਤਾ ਰਮਿੰਦਰ ਹੋਰਾਂ ਨੇ, ਇਹ ਜਿਹੜਾ ਐਗਰੀਕਲਚਰ ਮਾਰਕੀਟਿੰਗ ਵੀ ਸਟੇਟ ਸਬਜੈਕਟ ਹੈ। ਇਸ ਕਰਕੇ ਬਾਸਮਤੀ ਡਾਈਵਰਸੀਫਿਕੇਸ਼ਨ ਵਾਸਤੇ ਬਾਸਮਤੀ ਦੀ MSP ਦਾ ਪ੍ਰਬੰਧ, ਉਹਦੀ ਖਰੀਦ ਦਾ ਪ੍ਰਬੰਧ, ਆਲੂ ਮੇਨ ਕ੍ਰੌਪ ਹੈ, ਉਹਦਾ ਸਾਡੇ ਜਿਹੜੇ ਕੰਪਨੀਆਂ ਵਾਲੇ ਨੇ ਗੁਜਰਾਤ 'ਚ ਤਾਂ 18 ਰੁਪਏ ਕਿਲੋ ਦੇ ਕੰਟਰੈਕਟ ਕਰਦੇ ਨੇ ਤੇ ਇੱਥੇ ਪੰਜਾਬ ਵਿੱਚ 4-5 ਰੁਪਏ ਕਿਲੋ ਖਰੀਦਦੇ ਨੇ। ਸੇਮ ਉਹੀ ਆਲੂ ਜਿਹੜਾ ਉੱਥੇ ਲਿਜਾ ਕੇ ਫੇਰ ਉਹ ਇਹਦੇ ਮਹਿੰਗੇ ਇਹਦੇ ਵਿੱਚੋਂ ਕਮਾਈ ਕਰਦੇ ਨੇ। ਇਸੇ ਤਰ੍ਹਾਂ ਸਬਜ਼ੀਆਂ ਨੇ, ਉਹਦੇ ਵਿੱਚ ਵੀ ਸਾਡੀ ਮੰਡੀਆਂ ਦੇ ਵਿੱਚ ਲੁੱਟ ਹੁੰਦੀ ਹੈ ਤੇ ਕੰਜ਼ਿਊਮਰ ਦੀ ਵੀ ਲੁੱਟ ਹੁੰਦੀ ਹੈ, ਪ੍ਰੋਡਿਊਸਰ ਦੀ ਵੀ ਲੁੱਟ ਹੁੰਦੀ ਹੈ, ਦੋਹਾਂ ਪਾਸੇ ਲੁੱਟ ਹੁੰਦੀ ਹੈ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹਨਾਂ ਦੀ MSP ਤੈਅ ਕਰਕੇ ਖਰੀਦ ਦਾ ਪ੍ਰਬੰਧ ਕਰੇ, ਜਿਵੇਂ ਕੇਰਲਾ ਦੀ ਸਰਕਾਰ ਕਰਦੀ ਹੈ। ਉੱਥੇ ਮੰਡੀ ਵਿੱਚ ਇੰਸਪੈਕਟਰ ਖੜਾ ਹੁੰਦਾ ਸਰਕਾਰ ਦਾ, ਜਿਹੜੀ ਢੇਰੀ MSP ਤੋਂ ਹੇਠਾਂ ਹੁੰਦੀ ਹੈ ਉਹ ਸਰਕਾਰ ਦੀ ਹੋ ਜਾਂਦੀ ਹੈ ਔਰ ਉਹ ਸਾਰੀਆਂ ਸਰਕਾਰੀ ਕੰਟੀਨਾਂ ਨੂੰ, ਆਰਮੀ ਜਿੱਥੇ ਜਿੱਥੇ ਬੈਠੀ ਹੈ ਉਹਨਾਂ ਨੂੰ ਉਹ ਫਿਰ ਸਾਰੀਆਂ ਸਬਜ਼ੀਆਂ ਉਹ ਉੱਥੇ ਭੇਜਦੇ ਨੇ। ਪੰਜਾਬ ਸਰਕਾਰ ਨੂੰ ਵੀ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ, ਅਸੀਂ ਹੁਣ ਸਾਡੀ ਇਹ ਮੰਗ ਹੈ ਵੀ ਇਹਨਾਂ ਫਸਲਾਂ ਦੀ MSP ਤੈਅ ਕਰਕੇ ਇਹਦਾ ਵੀ ਖਰੀਦ ਦਾ ਪ੍ਰਬੰਧ ਕੀਤਾ ਜਾਏ।
ਅੰਗਰੇਜ਼ ਕਹਿਣਾ ਕੁਛ ਤਾਂ ਅੰਗਰੇਜ਼ ਕਹਿਣਾ।
ਇੱਕ ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਖੇਤੀਬਾੜੀ ਨੀਤੀ ਦਾ ਖਰੜਾ ਜਾਰੀ ਕੀਤਾ ਸੀ, ਉਹਦੇ 'ਤੇ ਜਥੇਬੰਦੀਆਂ ਨੇ ਸੁਝਾਅ ਵੀ ਆਪਦੇ ਭੇਜੇ ਸੀ, ਪਰ ਸਰਕਾਰ ਨੇ ਉਹਨੂੰ ਉਵੇਂ ਜਿਵੇਂ ਪੈਂਡਿੰਗ ਰੱਖਿਆ ਹੋਇਆ। ਅਸੀਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਥੇਬੰਦੀਆਂ ਦੇ ਸੁਝਾਅ ਵਿੱਚ ਸ਼ਾਮਲ ਕਰਕੇ ਪੂਰੀ ਖੇਤੀ ਨੀਤੀ ਜਾਰੀ ਕਰੇ, ਜਿਹਦੇ ਵਿੱਚ ਸਾਡੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਔਰਤਾਂ ਨੂੰ 60 ਸਾਲ ਦੀ ਉਮਰ ਪੂਰੀ ਹੋਣ 'ਤੇ 10,000 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦੇਣ ਦੀ ਗੱਲ ਵੀ ਸਾਡੀ ਕੀਤੀ ਹੋਈ ਆ। ਉਹ ਵੀ ਮੰਗ ਅਸੀਂ ਪੰਜਾਬ ਸਰਕਾਰ ਤੋਂ ਕਰਦੇ ਹਾਂ। ਤੇ ਜਿਹੜਾ ਮਤਲਬ ਪੰਜਾਬ ਸਰਕਾਰ ਦੀ ਖੇਤੀ ਨੀਤੀ ਹੈ, ਜੇ ਉਹ ਨਹੀਂ ਬਣਦੀ ਤਾਂ ਫਿਰ ਸਰਕਾਰ ਉਝੜੇ ਪਈ ਰਹੂਗੀ। ਜਿਹੜੀਆਂ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੈ, ਉਹਦੇ ਵਾਸਤੇ ਕੋਈ ਲਾਈਨ ਨਹੀਂ ਬਣ ਸਕੂਗੀ। ਇਸ ਕਰਕੇ ਖੇਤੀ ਨੀਤੀ ਮਤਲਬ ਜਾਰੀ ਕਰਨੀ ਬਹੁਤ ਮਹੱਤਵਪੂਰਨ ਮੰਗ ਹੈ।
ਮੀਟਿੰਗਾਂ ਚੱਲ ਰਹੀਆਂ ਨੇ, ਉਮੀਦ ਆ ਵੀ ਉਦੋਂ ਵਧੂਗੀ, ਅਸੀਂ ਡੇਢੇ ਦੁੱਗਣੇ ਕਰਾਂਗੇ। ਇੱਕ ਇਤਿਹਾਸਕ ਇਕੱਠ ਹੋਊਗਾ ਜਿਹੜਾ ਕਦੇ ਚੰਡੀਗੜ੍ਹ 'ਚ ਨਹੀਂ ਤੁਸੀਂ ਦੇਖਿਆ ਹੋਊਗਾ।
ਚੰਡੀਗੜ੍ਹ ਆਵਾਂਗੇ, ਚੰਡੀਗੜ੍ਹ ਆਵਾਂਗੇ।
ਚੰਡੀਗੜ੍ਹ ਐਂਟਰ ਕਰਾਂਗੇ ਜੀ, ਅੱਗੇ ਵੀ ਅਸੀਂ 34 'ਚ ਕਰਕੇ ਆਏ ਹਾਂ ਤੇ ਅੱਗੇ ਦੁਸਹਿਰਾ ਗਰਾਊਂਡ 'ਚ ਵੀ ਅਸੀਂ ਕਰਕੇ ਗਏ ਹਾਂ ਤੇ ਅਸੀਂ ਚੰਡੀਗੜ੍ਹ ਐਂਟਰ ਕਰਾਂਗੇ।
ਤੇ ਚੰਡੀਗੜ੍ਹ 'ਚ ਕਿੱਥੇ ਬੈਠੋਗੇ ਕੋਈ?
ਅਸੀਂ 34 ਦੀ ਡਿਮਾਂਡ ਕੀਤੀ ਹੈ, 34 ਸੈਕਟਰ ਦੀ, ਔਰ ਸਾਡੀ ਰਿਪਰੈਜ਼ੈਂਟੇਸ਼ਨ ਅਸੀਂ ਡਿਪਟੀ ਕਮਿਸ਼ਨਰ ਚੰਡੀਗੜ੍ਹ ਨੂੰ ਆਲਰੇਡੀ ਦੇ ਚੁੱਕੇ ਹਾਂ।
34 ਚਲੇ ਜਾਂਦੇ।
ਔਰ ਪੰਜਾਬ ਦੀ ਰਾਜਧਾਨੀ ਹੈ ਅਤੇ ਪੰਜਾਬ ਦੇ ਕਿਸਾਨ ਆਉਣਾ ਚਾਹੁੰਦੇ ਨੇ, ਆਪਣੀ ਗੱਲ ਕਰਨੀ ਚਾਹੁੰਦੇ ਨੇ। ਪ੍ਰਸ਼ਾਸਨ ਉਹਦੇ ਲਈ ਅਕਮੋਡੇਟ ਕਰੇ ਤਾਂ ਜ਼ਿਆਦਾ ਚੰਗੀ ਗੱਲ ਹੋਊ।
ਜੇ ਸਰ ਚੰਡੀਗੜ੍ਹ ਦੇ ਸੈਕਟਰ 34 'ਚ ਪਰਮਿਸ਼ਨ ਨਹੀਂ ਦਿੱਤੀ ਗਈ ਤਾਂ ਫਿਰ ਤੁਹਾਡਾ ਨੈਕਸਟ ਜਿਹੜਾ ਹੈਗਾ ਉਹ ਕੀ ਰਹੂਗਾ?
ਅਸੀਂ ਚੰਡੀਗੜ੍ਹ ਆਵਾਂਗੇ, ਬਾਕੀ ਐਡਮਿਨਿਸਟ੍ਰੇਸ਼ਨ ਨੇ ਕਿਸ ਤਰ੍ਹਾਂ ਦਾ ਰੁਖ ਲੈਣਾ, ਕਿਸ ਤਰ੍ਹਾਂ ਦਾ ਨਹੀਂ ਲੈਣਾ, ਇਹ ਐਡਮਿਨਿਸਟ੍ਰੇਸ਼ਨ 'ਤੇ ਨਿਰਭਰ ਕਰਦਾ।
ਦੇਖੋ, ਜਦੋਂ ਦਿੱਲੀ ਅਸੀਂ ਟਰੈਕਟਰ ਟਰਾਲੀਆਂ ਦਾ ਮਾਰਚ ਸ਼ੁਰੂ ਕੀਤਾ, ਲੈ ਕੇ ਗਏ ਪੰਜਾਬ 'ਚੋਂ, ਸਾਨੂੰ ਬਾਰਡਰਾਂ 'ਤੇ ਰੋਕ ਲਿਆ। ਬਾਰਡਰਾਂ 'ਤੇ ਰੁਕਣ ਕਰਕੇ ਜੇ ਟਿੱਕਰੀ ਬਾਰਡਰ ਦੀ ਮਿਸਾਲ ਦੇਵਾਂ ਮੈਂ, 6500 ਟਰੈਕਟਰ ਟਰਾਲੀ ਸੀ ਉੱਥੇ ਅਤੇ 16 ਕਿਲੋਮੀਟਰ ਲੰਬਾ ਉਹ ਰੁਕ ਗਿਆ ਸੀਗਾ ਸਾਰੇ ਦਾ ਸਾਰਾ। ਇੱਥੇ ਵੀ ਉਹੀ ਹਾਲ ਹੋਊਗਾ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਲੋਕ ਤੰਗ ਹੋਣ। ਸਰਕਾਰ ਨੂੰ ਚਾਹੀਦਾ ਕਿ 34 ਸੈਕਟਰ ਸਾਨੂੰ ਦੇਵੇ ਉਹ। ਜੇ 34 ਸੈਕਟਰ ਘੱਟ ਰਹਿੰਦਾ ਤਾਂ ਕੋਈ ਹੋਰ ਸੈਕਟਰ ਜਿੱਥੇ ਮਤਲਬ ਖੜਿਆ ਜਾ ਸਕਦਾ ਉੱਥੇ।
ਇੱਕ ਗੱਲ ਮੈਂ ਸਾਰੇ ਪੰਜਾਬ ਵਾਸੀਆਂ ਲਈ ਮੈਂ ਸਪਸ਼ਟ ਕਰਨੀ ਚਾਹੁੰਦਾ। ਇੱਕ ਆਮ ਤੌਰ 'ਤੇ ਕਿਹਾ ਜਾਂਦਾ, ਲਓ ਜੀ ਕਿਸਾਨ ਤਾਂ ਰੋਜ਼ ਅੰਦੋਲਨ ਕਰਦੇ ਨੇ, ਤਾਂ ਰੋਜ਼ ਧਰਨਾ ਮਾਰ ਕੇ ਬਹਿ ਜਾਂਦੇ ਨੇ। ਉਹਨਾਂ ਨੂੰ ਸਮਝਣਾ ਚਾਹੀਦਾ ਵੀ ਅੱਜ ਜਿਹੜੇ ਦੇਸ਼ ਦੇ ਹੁਕਮਰਾਨ ਨੇ ਉਹ ਹਰ ਚੀਜ਼ ਦੀ ਕਾਰਪੋਰੇਟਾਈਜੇਸ਼ਨ ਕਰੀ ਜਾ ਰਹੇ ਨੇ। ਸਾਰਾ ਖੇਤੀ ਵੀ, ਦੂਜੇ ਧੰਦੇ ਵੀ ਕਾਰਪੋਰੇਟਸ ਦੇ ਹਵਾਲੇ ਕਰਨ ਦੀ ਪੂਰੀ ਤਿਆਰੀ ਹੈ। ਕਿਸਾਨਾਂ ਦਾ ਅੰਦੋਲਨ ਇੱਕ ਕੰਧ ਹੈ ਜਿਹੜੀ ਸਰਕਾਰ ਕੋਲੋਂ ਹਾਲੇ ਤੱਕ ਢਹੀ ਨਹੀਂ। ਜੇ ਇਹ ਢਹਿ ਗਈ ਤਾਂ ਇੱਥੇ ਦਾ ਵਪਾਰੀ, ਇੱਥੇ ਦਾ ਦੁਕਾਨਦਾਰ ਕੁਝ ਨਹੀਂ ਛੱਡਣਾ। ਜਿਹੜੇ ਭਾਰਤਮਾਲਾ ਦੇ ਪ੍ਰੋਜੈਕਟ ਨੇ, ਇਹਦੇ 'ਚ ਇੱਕ ਪ੍ਰੋਵੀਜ਼ਨ ਹੈ ਹਰ 10 ਕਿਲੋਮੀਟਰ 'ਤੇ ਕਿਤੇ ਤਾਂ ਇਹਨਾਂ ਨੇ ਫੂਡ ਕੋਰਟ ਬਣਾਉਣੇ ਨੇ, ਕਿਤੇ ਵੱਡੇ ਵੱਡੇ ਮਾਲ ਬਣਾਉਣੇ ਨੇ। ਉਹ ਜਿਹੜੇ ਮਾਲ ਨੇ ਉਹਨਾਂ ਨੇ ਸਾਰੇ ਬਾਜ਼ਾਰ ਨੂੰ ਖਾ ਜਾਣਾ, ਵੱਡੀ ਪੱਧਰ 'ਤੇ ਅਨਐਮਪਲੋਇਮੈਂਟ ਹੋਏਗੀ। ਇਸ ਕਰਕੇ ਉਹਨਾਂ ਭਰਾਵਾਂ ਨੂੰ ਇਹ ਅਪੀਲ ਹੈ ਜਿਹੜੇ ਇਸ ਅੰਦੋਲਨ ਨੂੰ ਪੁੱਠਾ ਸਿੱਧਾ ਬੋਲਦੇ ਨੇ ਵੀ ਪਲੀਜ਼ ਇਹ ਅੰਦੋਲਨ ਤੁਹਾਡਾ ਅੰਦੋਲਨ ਹੈ, ਅਸੀਂ ਤੁਹਾਡੇ ਲਈ ਵੀ ਲੜ ਰਹੇ ਹਾਂ। ਅਸੀਂ ਸਾਰਾ ਟੋਟਲ ਕਾਰਪੋਰੇਟਸ ਨੂੰ ਬ੍ਰੇਕ ਲਾਈ ਹੋਈ ਹੈ ਸਰਕਾਰ ਦੇ ਸਾਹਮਣੇ। ਇਹ ਅੰਦੋਲਨ ਇੱਕ ਵੱਡੀ ਹਰਡਲ ਹੈ, ਨਹੀਂ ਤਾਂ ਸਰਕਾਰ ਅੱਜ ਨੂੰ ਸਾਰਾ ਕੁਝ ਕਾਰਪੋਰੇਟ ਹਾਊਸਿਸ ਦੇ ਹਵਾਲੇ ਕਰ ਦਿੱਤਾ ਹੁੰਦਾ ਸਰਕਾਰ ਨੇ।
ਲੇਕਿਨ ਰਾਜੇਵਾਲ ਸਾਹਿਬ, ਇੱਕ ਪ੍ਰੋਬਲਮ ਆਉਂਦੀ ਹੈ, ਜਿੱਦਾਂ ਤੁਸੀਂ ਵੀ ਕਿਹਾ ਕਿ ਕਈ ਲੋਕ ਕਹਿੰਦੇ ਆ ਕਿ ਬਈ ਸਾਨੂੰ ਪ੍ਰੋਬਲਮ ਆ ਰਹੀ ਹੈ, ਔਰ ਹਰ ਵਾਰੀ ਦੇਖਿਆ ਗਿਆ, ਹਾਲਾਂਕਿ ਤੁਸੀਂ ਆਪਣੇ ਵੱਲੋਂ ਪੂਰਾ ਵੋਲੰਟੀਅਰਸ ਵੀ ਲਾਉਂਦੇ ਹੋ, ਲੇਕਿਨ ਕਈ ਵਾਰੀ ਦੇਖਿਆ ਜਾਂਦਾ ਲੋਕਾਂ ਨੂੰ ਸੀਰੀਅਸਲੀ ਦਿੱਕਤਾਂ ਆਉਂਦੀਆਂ, ਕਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਚੀਜ਼ਾਂ ਕਰਦੇ ਆ, ਉਸ ਨੂੰ ਤੁਸੀਂ ਕਿਸ ਤਰ੍ਹਾਂ ਹੈਂਡਲ ਕਰਦੇ ਹੋ? ਤੁਸੀਂ ਹਰ ਵਾਰ ਕਹਿੰਦੇ ਹੋ ਕਿ ਬਈ ਲੋਕਾਂ ਨੂੰ ਪ੍ਰੋਬਲਮ ਨਾ ਆਵੇ, ਲੇਕਿਨ ਦੇਖਿਆ ਜਾਂਦਾ ਕਿ ਹਰ ਵਾਰ ਇਸ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਹੈ ਉਹ ਜ਼ਰੂਰ ਆਉਂਦੀ ਹੈ।
ਨਹੀਂ, ਦੇਖੋ, ਦਿੱਲੀ ਅਸੀਂ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ। ਸਾਡਾ ਨੈਟਵਰਕ ਸੀ ਜਿਹੜਾ ਟ੍ਰੈਫਿਕ ਵੀ ਲੰਘਾਉਂਦਾ ਸੀ। ਔਰ ਇਸ ਵਾਰੀ ਇਹ ਬਹੁਤ ਅਫਸੋਸਨਾਕ ਪਹਿਲੂ ਹੈ ਔਰ ਨਿੰਦਣਯੋਗ ਗੱਲ ਹੈ ਵੀ ਕਿਸਾਨਾਂ ਨੇ ਨਹੀਂ ਟ੍ਰੈਫਿਕ ਜਿਹੜੀ ਸੜਕਾਂ ਬੰਦ ਕੀਤੀਆਂ ਹੋਈਆਂ, ਹਰਿਆਣਾ ਸਰਕਾਰ ਨੇ ਬੰਦ ਕੀਤੀਆਂ। ਇਹ ਦੂਜੀ ਵਾਰੀ ਹੈ, ਜਾਂ ਤਾਂ ਭਜਨ ਲਾਲ ਨੇ ਏਸ਼ੀਆਡ ਵੇਲੇ ਪੰਜਾਬੀਆਂ ਲਈ ਇਹ ਕੰਮ ਕੀਤਾ ਸੀ, ਦੂਜੀ ਵਾਰੀ ਹੁਣ ਦੀ ਸਰਕਾਰ ਨੇ ਕੀਤਾ। ਜਿਵੇਂ ਪੰਜਾਬੀ ਇਸ ਦੇਸ਼ ਦੇ ਵਾਸੀ ਨਾ ਹੋਣ, ਇੱਦਾਂ ਦੀ ਬੇਗਾਨਗੀ ਦੀ ਭਾਵਨਾ ਪੈਦਾ ਕਰਨ ਵਾਸਤੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਆਪਣੀਆਂ ਹੀ ਸਰਕਾਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਪੰਜਾਬੀਆਂ ਨੂੰ ਦੇਸ਼ ਤੋਂ ਵੱਖ ਕਰਨ ਦੀ ਸੋਚ ਨਾ ਪੈਦਾ ਹੋਣ ਦਿਓ।
ਬੈਰੀਕੇਡ ਲਾਉਣ ਦਾ ਤੁਹਾਨੂੰ ਕੋਈ ਕਾਨੂੰਨੀ ਅਧਿਕਾਰ ਨਹੀਂ। ਨੈਸ਼ਨਲ ਹਾਈਵੇ 'ਤੇ ਜੇ ਅਸੀਂ ਉਹਨੂੰ ਬਲੋਕ ਕਰਾਂਗੇ, ਸਾਡੇ 'ਤੇ ਪਰਚਾ ਦਰਜ ਹੁੰਦਾ, ਤਾਂ ਸਰਕਾਰ ਨੂੰ ਵੀ ਕੋਈ ਅਧਿਕਾਰ ਨਹੀਂ ਉਹਨੂੰ ਬਲੋਕ ਕਰਨ ਦਾ। ਇਸ ਕਰਕੇ ਉਹਨਾਂ ਨੂੰ ਵੀ ਬਲੋਕ ਨਹੀਂ ਕਰਨੇ ਚਾਹੀਦੇ।
ਇਸ ਤਰ੍ਹਾਂ ਦੀ
ਨਹੀਂ
ਅਸੀਂ
ਚੀਜ਼ਾਂ ਨਾ ਹੋਣ, ਲਾਅ ਐਂਡ ਆਰਡਰ ਖਰਾਬ ਨਾ ਹੋ, ਤੁਸੀਂ ਆਪਣਾ ਕੁਝ ਤਿਆਰੀ, ਵਲੰਟੀਅਰ ਜਾਂ ਉਹ
ਨਹੀਂ, ਉਹ ਸਾਡਾ ਨੈਟਵਰਕ ਹੈ, ਅਸੀਂ ਉਹ ਜਿੱਦਾਂ ਪਹਿਲਾਂ ਕਰਦੇ ਹਾਂ ਉਸੇ ਤਰ੍ਹਾਂ ਪ੍ਰਬੰਧ ਕਰਾਂਗੇ।
ਮਾੜਾ ਰਵਿੰਦਰ ਮੈਂ ਕਹਿੰਦਾ ਹਾਂ,
ਕਰੋ।
ਸਰ ਮੰਤਰੀ ਕਹਿ ਰਹੇ ਕੁਝ,
ਅਸੀਂ 34 ਸੈਂਟਰ ਦੇ ਵਿੱਚ ਪਹਿਲਾਂ ਕਰਕੇ ਗਏ ਹਾਂ ਪੂਰੇ ਅਮਨ ਨਾਲ, ਫੇਰ ਆਏ ਤੇ ਇੱਥੇ ਬਹਿ ਕੇ ਗਏ ਅਸੀਂ 3 ਦਿਨ ਘੱਟੋ ਘੱਟ। ਆਏ ਸਾਡੇ ਲੀਡਰ ਸੀਗੇ। ਸਾਡਾ ਪ੍ਰਬੰਧ ਸਰਕਾਰ ਸਾਨੂੰ ਵਧੀਆ ਥਾਂ 'ਤੇ ਬਹਾਵੇ, ਕੁਝ ਖੁੱਲ੍ਹੀ ਸਾਨੂੰ ਮੈਦਾਨ ਦੇਵੇ, ਉਹ ਮੈਦਾਨ ਦੇ ਵਿੱਚ ਬਹਿ ਜਾਂਗੇ। ਸੜਕਾਂ 'ਤੇ ਕੋਈ ਸਾਡਾ ਬੈਠਣ ਦਾ ਸ਼ੌਂਕ ਨਹੀਂ।
ਕਿਉਂਕਿ ਇਸ ਵਾਰ ਸੰਖਿਆ ਵੀ ਤੁਹਾਡੀ ਜ਼ਿਆਦਾ ਹੈ, ਜਿੱਦਾਂ ਰਵਿੰਦਰ ਜੀ ਨੇ ਕਿਹਾ ਕਿ ਸੰਖਿਆ ਕਾਫੀ ਜ਼ਿਆਦਾ ਹੈ।
ਨਹੀਂ, ਫਿਰ ਉਹ ਜਗ੍ਹਾ ਵੱਡੀ ਜਗ੍ਹਾ ਦੇਵੇ।
ਤਿਆਰੀ ਸਾਡੀ ਫੁੱਲ ਹੈਗੀ। ਇੱਕ ਵਾਰੀ ਗੱਲ ਤਾਂ ਸੁਣੋ, ਬੀਆਂ 'ਤੇ ਕਬਜ਼ਾ ਵੱਡੇ ਘਰਾਣਿਆਂ ਨੇ ਕਰ ਲਿਆ, ਕਾਰਪੋਰੇਟ ਘਰਾਣਿਆਂ ਨੇ ਕਰ ਲਿਆ। ਅੱਜ ਮੱਕੀ ਦਾ ਬੀਜ ਮਿਲ ਨਹੀਂ ਰਿਹਾ, ਮਤਲਬ 1200 ਕਿਲੋ ਵਾਲਾ ਬੀਜ ਅੱਜ 3000 ਰੁਪਏ ਨੂੰ ਕਿਲੋ ਵੀ ਮਿਲ ਰਿਹਾ ਹੈਗਾ। ਮੱਕੀ ਦਾ ਬੀਜ ਮਿਲ ਨਹੀਂ ਰਿਹਾ ਅਤੇ ਡਾਈਮਨ ਖਾਦ ਨਹੀਂ ਮਿਲ ਰਹੀ। ਸਾਨੂੰ ਕਹਿੰਦੇ ਫਸਲ ਬਦਲੋ, ਤਾਂ ਮੱਕੀ ਬਦਲਤੀ ਨਾ ਜੇ ਅਸੀਂ ਉਹਦਾ ਬਦਲ ਕਰਾਂਗੇ, ਮਤਲਬ ਫਿਰ ਕੀ ਕਰੀਏ? ਇਹ ਜਿਵੇਂ ਰਾਜਾ ਸਾਹਿਬ ਨੇ ਕਿਹਾ, ਸਾਰੀਆਂ ਚੀਜ਼ਾਂ 'ਤੇ ਕੋਆਪਰੇਟ ਕਬਜ਼ੇ ਕਰੀ ਜਾਂਦਾ ਜਿਹੜਾ ਵੱਡੇ ਘਰਾਣੇ ਨੇ, ਅਤੇ ਤਬਾਹ ਸਾਡੇ ਛੋਟੇ ਵਪਾਰੀਆਂ ਨੇ ਵੀ ਹੋ ਜਾਣਾ ਅਤੇ ਅਸੀਂ ਵੀ ਤਬਾਹ ਹੋ ਜਾਣਾ।
ਰਾਜੇਵਾਲ ਸਾਹਿਬ, ਜਿਹੜੀ ਮੀਟਿੰਗ ਹੁਣੇ ਹੋਈ ਸੀਗੀ ਕਿਸਾਨਾਂ ਦੀ ਕੇਂਦਰ ਦੇ ਨਾਲ, ਤਾਂ ਉਹਦੇ ਵਿੱਚ ਕਿਹਾ ਗਿਆ ਕਿ ਵੀ ਜਿਹੜੀ ਜਾਣਕਾਰੀ ਆਈ ਹੈ ਕਿ 25 ਤੋਂ 30 ਹਜ਼ਾਰ ਕਰੋੜ ਰੁਪਏ ਦਾ ਜਿਹੜਾ ਬਜਟ ਹੈਗਾ ਐਮਐਸਪੀ ਨੂੰ ਲੈ ਕੇ ਕਾਨੂੰਨ ਬਣਾਇਆ ਜਾ ਸਕਦਾ। ਤੁਹਾਨੂੰ ਲੱਗਦਾ ਕਿ ਉਹ ਕਾਫੀ ਹੈ ਜਾਂ ਤੁਹਾਨੂੰ ਲੱਗਦਾ ਕਿ ਵੀ ਇਹਦੇ ਵਿੱਚ ਕੁਝ ਆਪਣੇ ਵੱਲੋਂ ਤੁਸੀਂ ਐਡ ਆਨ ਕਰਨਾ ਚਾਹੁੰਦੇ ਹੋ ਕੁਝ?
ਦੇਖੋ, ਬੜਾ ਸਪਸ਼ਟ ਨਹੀਂ, ਅਸੀਂ ਬਹੁਤ ਹੀ ਸਪਸ਼ਟ ਹਾਂ ਵੀ 25,000 ਕਰੋੜ ਨਾਲ ਕੋਈ ਫਸਲ ਦੀ ਖਰੀਦ ਨਹੀਂ ਹੋਣੀ।
ਇੱਕ ਮਤਭੇਦ ਦੀ ਵੀ ਗੱਲ ਜਿਹੜੀ ਹੈਗੀ ਚੱਲ ਰਹੀ।
ਪਿਛਲੀ ਵਾਰੀ ਸਾਡੀ ਕਣਕ ਦੀ CCL limit 35,000 crore ਦੀ ਸੀ ਇਕੱਲੇ ਪੰਜਾਬ ਦੀ, 45,000 ਕਰੋੜ ਦੀ ਸਾਡੀ ਝੋਨੇ ਦੀ CCL limit ਸੀ। ਇਕੱਲੇ ਪੰਜਾਬ ਦੀਆਂ ਦੋ ਫਸਲਾਂ ਦੀ 80,000 ਕਰੋੜ CCL limit ਹੁੰਦੀ ਹੈ, ਅਤੇ 25,000 ਕਰੋੜ ਨਾਲ ਸਾਰੇ ਦੇਸ਼ ਦੀਆਂ 23 ਫਸਲਾਂ ਕਿਵੇਂ ਖਰੀਦੋਗੇ? ਇੱਕ ਗੱਲ। ਦੂਸਰੀ, ਇਹਦੇ ਪਿੱਛੇ ਕੀ ਹੈ ਸਮਝੋ, ਪਿਛਲੇ 10 ਸਾਲ ਤੋਂ ਲਗਾਤਾਰ ਸਰਕਾਰ ਦੀਆਂ ਏਜੰਸੀਆਂ, CACP ਦੀ ਕੋਈ ਵੀ ਹਾੜੀ ਸਾਉਣੀ ਦੀ ਰਿਪੋਰਟ ਚੱਕ ਕੇ ਦੇਖ ਲਓ, ਉਹਦੇ ਵਿੱਚ ਰਿਕਮੈਂਡੇਸ਼ਨ ਹੈ ਉਹਨਾਂ ਦੀ CACP ਦੀ ਵੀ ਸਰਕਾਰ ਨੂੰ ਖਰੀਦੋ ਫਰੋਖਤ ਦੇ ਵਿੱਚੋਂ ਨਿਕਲਣਾ ਚਾਹੀਦਾ ਫਸਲਾਂ ਦੀ ਚ, ਉਹਨੂੰ ਇਹਦੇ ਵਿੱਚੋਂ ਨਿਕਲ ਕੇ ਜਿਹੜੇ ਪ੍ਰਾਈਵੇਟ ਪਲੇਅਰਸ ਨੇ ਉਹਨਾਂ ਨੂੰ ਇਨਕਰੇਜ ਕਰਨਾ ਚਾਹੀਦਾ। ਸਰਕਾਰ ਨਿਕਲਣਾ ਚਾਹੁੰਦੀ ਹੈ, ਉਹੀ ਰਿਜ਼ਰਵ ਬੈਂਕ ਕਰ ਰਿਹਾ, ਉਹੀ ਸਰਕਾਰ ਦੀਆਂ ਏਜੰਸੀਆਂ ਕਰ ਰਹੀਆਂ, ਉਹਨਾਂ ਦੀ ਉਹ ਸਟੱਡੀ ਹੈ ਵੀ 25,000 ਕਰੋੜ ਨਾਲ ਸਰ ਸਕਦਾ। ਅਤੇ ਅਸੀਂ ਸਮਝਦੇ ਹਾਂ ਵੀ ਜੇ ਸਰਕਾਰ ਵਿੱਚੋਂ ਨਿਕਲ ਗਈ, ਅਸੀਂ ਕਾਰਪੋਰੇਟਸ ਦੇ ਵੱਸ ਪੈ ਗਏ, ਉਸੇ ਦਾ ਨਤੀਜਾ ਹੈ ਆਹ ਜਿਹੜਾ ਮਾਰਕੀਟਿੰਗ ਦਾ ਖਰੜਾ ਹੈ, ਉਹ ਇਸੇ ਦਾ ਨਤੀਜਾ ਸੀ ਜਿਹੜੇ ਤਿੰਨ ਕਾਨੂੰਨ ਸੀ। ਸਰਕਾਰ ਆਪਣੀ ਜਿੱਦ 'ਤੇ ਅੜੀ ਹੋਈ ਹੈ, ਵਿੰਗੇ ਟੇਢੇ ਢੰਗ ਨਾਲ ਟੋਟਲ ਕਾਰਪੋਰੇਟਾਈਜੇਸ਼ਨ ਕਰਨਾ ਚਾਹੁੰਦੀ ਹੈ, ਉਹਦੇ ਨਾਲ ਕਾਰਪੋਰੇਟਾਈਜੇਸ਼ਨ ਹੋ ਜਾਏਗੀ, ਇੱਕ ਵੱਡੀ ਲੜਾਈ ਹੋਏਗੀ ਫਿਰ। ਇਸ ਕਰਕੇ ਅਸੀਂ ਉਹਦੇ ਨਾਲ 25,000 ਕਰੋੜ ਵਾਲੀ ਗੱਲ ਨਾਲ ਕਤਈ ਸਹਿਮਤ ਨਹੀਂ। ਅਸੀਂ ਸਾਡੇ ਉਹਨਾਂ ਸਾਥੀਆਂ ਨੂੰ ਜਿਹੜੇ ਬਹੁਤ ਸੂਝਵਾਨ ਅਰਥ ਸ਼ਾਸਤਰੀ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਇਹੋ ਜਿਹੀ ਅਰਥ ਸ਼ਾਸਤਰੀ ਦੀ ਜਿਹੜੀ ਥਿਉਰੀ ਹੈ ਉਹ ਸਾਨੂੰ ਹਜ਼ਮ ਨਹੀਂ ਹੁੰਦੀ। ਇਸ ਕਰਕੇ ਕਿਸਾਨ ਨੂੰ ਬਚਾਉਣ ਲਈ ਕਿਸਾਨ ਦੇ ਹਿੱਤ ਵਿੱਚ ਇਹਨੂੰ ਆਪਣੀ ਜਿਹੜਾ ਲੌਜਿਕ ਹੈ ਉਹਨੂੰ ਰੀਕਨਸੀਡਰ ਕਰਨ ਔਰ ਅਸੀਂ ਪੂਰੀ ਟੋਟਲ ਫਸਲ ਦੀ ਖਰੀਦ, ਉਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ।
ਇੱਕ ਹੋਰ ਦੱਸ ਦਿਓ, ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜੀ ਦਾਲਾਂ ਦੀ ਖੇਤੀ ਆ ਜ਼ਿਆਦਾਤਰ ਜਿਹੜੀ ਬਾਹਰੋਂ ਆਪਾਂ ਨਿਰਯਾਤ ਕਰਦੇ ਹਾਂ, ਤਾਂ ਉਹ ਕਹਿੰਦੇ ਵੀ ਜਿਹੜੇ ਕਿਸਾਨ ਹੈਗੇ ਨੇ ਪੰਜਾਬ ਦੇ, ਉਹਨਾਂ ਦੀ ਡਿਊਟੀ ਲਗਾਈ ਜਾਵੇ, ਇੱਥੋਂ ਹੀ ਤੁਸੀਂ ਦਾਲਾਂ ਖਰੀਦੋ, ਤੇ ਬਾਹਰੋਂ ਕਿਉਂ ਮੰਗਾਈਆਂ ਜਾਂਦੀਆਂ ਨੇ ਤੇ ਇੱਥੇ।
ਸਰਕਾਰ ਮੈਂ ਸਪਸ਼ਟ ਕਰਾਂ, ਸਰਕਾਰ ਬੇਈਮਾਨ ਹੈ। 3.5 ਲੱਖ ਕਰੋੜ ਰੁਪਏ ਦਾ ਇੰਪੋਰਟ ਬਿੱਲ ਹੈ ਐਡੀਬਲ ਆਇਲ ਤੇ ਦਾਲਾਂ ਦੀ ਇੰਪੋਰਟ ਦਾ। ਤੇ ਜੇ ਇੱਥੇ ਦੇ ਕਿਸਾਨਾਂ ਨੂੰ, ਮੈਂ ਐਗਜ਼ਾਮਪਲ ਦੇ ਤੌਰ ਤੇ ਗੱਲ ਕਰਦਾ ਵੀ ਮੂੰਗੀ ਦੀ 8660 ਰੁਪਏ MSP ਹੈ, 8 ਕੁਇੰਟਲ ਦੀਆਂ ਵੈਰਾਈਟੀਆਂ ਇੱਥੇ ਅਵੇਲੇਬਲ ਨੇ ਝਾੜ ਦੀਆਂ। 8 ਕੁਇੰਟਲ ਦਾ ਮਤਲਬ 69,000 ਕਰੋੜ ਰੁਪਏ ਦੀ ਮੂੰਗੀ ਇੱਕ ਏਕੜ ਚੋਂ ਹੁੰਦੀ ਹੈ।
69,000,
69,000,
69,000
69,000 ਦੇ
69,000।
69,000 ਹੀ ਕਹਿ ਰਿਹਾ ਮੈਂ,
ਇੱਕ ਇੱਕ
ਕਰੋੜ ਲੱਖ
ਇੱਕ ਏਕੜ ਚੋਂ ਹੁੰਦੀ ਹੈ। ਤਾਂ 69,000 ਰੁਪਏ ਦੇ ਕਰੀਬ ਇੱਕ ਏਕੜ ਚੋਂ ਝੋਨਾ ਹੁੰਦਾ। ਮੇਰੀ ਮਿਹਨਤ ਘੱਟ ਹੈ, ਮੇਰਾ ਖਰਚਾ ਘੱਟ ਹੈ, ਉਲਟਾ ਮੂੰਗੀ ਦੀ ਫਸਲ ਨਾਈਟ੍ਰੋਜਨ ਮੇਰੇ ਖੇਤ ਨੂੰ ਦਿੰਦੀ ਹੈ। ਜੇ ਸਰਕਾਰ ਖਰੀਦ ਕਰੇ, ਅਸੀਂ ਤਾਂ 2 ਸਾਲ ਵਿੱਚ ਇਹਨਾਂ ਨੂੰ ਦਾਲਾਂ ਤੇ ਐਡੀਬਲ ਆਇਲਸ ਸਰਪਲਸ ਕਰ ਦਿਆਂਗੇ ਔਰ ਕਿਸਾਨ ਇਹਦੀ ਝੋਨੇ ਤੋਂ ਡਾਈਵਰਸੀਫਿਕੇਸ਼ਨ ਹੋ ਜਾਏਗੀ।
ਪਾਣੀ
ਸਰਕਾਰ ਮਨੋਂ ਨਹੀਂ ਚਾਹੁੰਦੀ ਕਿਉਂਕਿ ਇੰਪੋਰਟ ਸਾਰੀਆਂ ਅਡਾਨੀਆਂ ਦੇ ਥਰੂ ਹੋ ਰਹੀਆਂ ਨੇ। ਉਹ ਇਸ ਕਰਕੇ ਉਹ ਆਪਣੇ ਜਿਹੜਾ ਹੈਗਾ ਪ੍ਰਭੂ, ਉਹਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ, ਸਜ਼ਾ ਕਿਸਾਨਾਂ ਨੂੰ ਔਰ ਦੇਸ਼ ਨੂੰ ਦੇ ਰਹੇ ਨੇ। 3.5 ਲੱਖ ਕਰੋੜ ਕੋਈ ਛੋਟੀ ਅਮਾਉਂਟ ਨਹੀਂ, ਜੇ ਇਹ ਕਿਸਾਨਾਂ 'ਚ ਵੰਡੀ ਜਾਏ ਤਾਂ ਇਹ ਦੋਨੋਂ ਚੀਜ਼ਾਂ ਅਸੀਂ ਪੈਦਾ ਕਰਕੇ ਦੇ ਸਕਦੇ ਹਾਂ। ਪਲੀਜ਼ ਇਹਨਾਂ ਨੇ।
ਮੈਂ ਇੱਕ ਇਸ 'ਚ ਐਡ ਕਰਨੀ ਚਾਹੁੰਦਾ ਗੱਲ। ਇਸੇ ਕਰਕੇ ਅਸੀਂ ਪੰਜਾਬ ਦੇ ਵਿੱਚ 6 ਫਸਲਾਂ ਦੀ MSP ਦੀ ਮੰਗ ਕਰ ਰਹੇ ਹਾਂ। ਦੇਖੋ, ਜਿਸ ਤਰ੍ਹਾਂ ਦਾ ਸੰਕਟ ਹੈ, ਸੰਕਟ ਬਹੁ ਪਰਤੀ ਹੈ, ਵਨ ਡਾਇਮੈਂਸ਼ਨਲ ਨਹੀਂ ਹੈ। ਪਾਣੀ ਵੀ ਬਚਾਉਣਾ ਅਸੀਂ, ਆਪਣੀ ਮਿੱਟੀ ਦੀ ਉਪਜਾਊਪਨ ਨੂੰ ਵੀ ਬਚਾਉਣਾ, ਵਾਤਾਵਰਨ ਵੀ ਬਚਾਉਣਾ। ਔਰ ਉਸ ਸਾਰੇ ਮਾਮਲੇ 'ਚ ਜਿਹੜੀਆਂ ਇਹ 6 ਫਸਲਾਂ ਨੇ, ਪੰਜਾਬ ਦੇ ਇਸ ਸਾਰੇ ਮਾਮਲੇ ਨੂੰ ਹੱਲ ਕਰਨ 'ਚ ਮਦਦ ਕਰ ਸਕਦੀਆਂ। ਪੰਜਾਬ ਸਰਕਾਰ ਦੇ ਮੰਤਰੀਆਂ ਨੇ ਕਿਹਾ ਵੀ ਚੁਟਕੀ 'ਚ ਦੇਵਾਂਗੇ। ਅਸੀਂ ਕਹਿੰਦੇ ਵੀ ਚੁਟਕੀ ਨਹੀਂ ਤਾਂ ਘੱਟੋ ਘੱਟ ਇਸ ਨੂੰ ਪ੍ਰੋਸੈਸ ਨੂੰ ਸ਼ੁਰੂ ਕਰੋ, 6 ਦਾ ਤਾਂ ਦਿਓ ਤੁਸੀਂ ਘੱਟੋ ਘੱਟ। ਚੁਟਕੀ ਵਾਲੀ ਗੱਲ ਤਾਂ 3 ਸਾਲ ਹੋ ਗਏ ਸਾਨੂੰ ਚੁਟਕੀ ਦਾ ਕਿਤੇ ਨਜ਼ਰ ਨਹੀਂ ਆਈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਜਿਹੜੇ ਸਾਥੀ ਅੱਜ ਬਿਰਾਜਮਾਨ ਨੇ, ਉਹਨਾਂ 'ਚ ਪਰਲੇ ਪਾਸੇ ਤੋਂ ਪ੍ਰੇਮ ਸਿੰਘ ਭੰਗੂ ਸਾਹਿਬ, ਉਹਨਾਂ ਦੇ ਨਾਲ ਬੂਟਾ ਸਿੰਘ ਬੁਰਜਗਿੱਲ ਜੀ, ਰੁਲਦੂ ਸਿੰਘ ਮਾਨਸਾ ਜੀ ਉਹਨਾਂ ਦੇ ਨਾਲ, ਉਹਨਾਂ ਦੇ ਪਿੱਛੇ ਰਵਨੀਤ ਸਿੰਘ ਬਰਾੜ ਜੀ, ਬਲਬੀਰ ਸਿੰਘ ਰਾਜੇਵਾਲ ਸਾਹਿਬ, ਹਰਿੰਦਰ ਸਿੰਘ ਲੱਖੋਵਾਲ ਭਾਜੀ, ਮੈਂ ਰਮਿੰਦਰ ਸਿੰਘ।